ਤਨੇ ਪਰੇਸ਼ਾਨੀ ਕੋ ਪ੍ਰਸ਼ਾਦ ਦੇ ਬਣ ਕੋਈ ਦਿੱਕਤ ਨਹੀਂ ਆਉਂਦੀ ਚੋਰ ਜੀ ਮਾਰਾ ਦੇਖੋ ਅੱਜ ਕਣਿਆ ਕੇ ਬੇੜ ਜਿਹੜਾ ਇੰਡੋਪਾਕ ਦੇ ਬਿਲਕੁਲ ਕੰਡੇ ਤੇ ਬਚਿਆ ਪਿੰਡ ਉਹਦੇ ਚ ਮੈਂ ਔਰ ਐਮ ਐਲ ਏ ਬਟਾਲਾ ਅਮਰਸ਼ੀਰ ਸਿੰਘ ਜੀ ਸ਼ਹਿਰੀ ਕਲਤੀ ਚੇਚੇ ਤੌਰ ਤੇ ਇਹਨਾਂ ਲੋਕਾਂ ਨੂੰ ਮਿਲਣ ਆਏ ਆ ਪਿੰਡ ਦੇ ਜਿਹੜੇ ਇੱਥੋਂ ਦੇ ਵਸਨੀਕ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਹੌਮਸਲੇ ਵਾਲੀ ਗੱਲ ਆ ਕੋਈ ਗੱਲ ਨਹੀਂ ਬਿਲਕੁਲ ਪੀਸਫੁੱਲ ਕੰਮ ਹੈ ਆਫੀਸਰ ਵੀ ਇੱਥੇ ਮਿਲਦੇ ਨੇ ਇਹਨਾਂ ਪਿੰਡ ਵਾਲਿਆਂ ਨੂੰ ਵੀ ਮਿਲਦੇ ਨੇ ਨਾ ਇਹਨਾਂ ਪਿੰਡ ਵਾਲਿਆਂ 'ਚ ਕੋਈ ਕਬਰਾਟ ਨਾ ਦੀ ਨਿਸ਼ਾਨੀ ਹੈ ਨਾ ਇਹ ਕਬਰਾਟ ਨੇ ਪੁਰਾਣੇ ਲੋਕ ਇੱਥੇ ਬਾਰਡਰ ਤੇ ਰਹਿਣ ਵਾਲੇ ਲੋਕ ਨੇ ਇਹਨਾਂ ਪੈਂਡੀਆਂ ਘੱਤਾਂ ਦੀਆਂ ਜੰਗਾ ਇਹਨਾਂ ਪਿਛਲੇ ਸਮੇਂ 'ਚ ਵੀ ਵੇਖੀਆਂ ਨੇ ਔਰ ਇਹ ਪੂਰਨ ਜਿਹੜੀ ਸਪੋਰਟ ਆ ਸਿਕਿਉਰਿਟੀ ਦੀ ਆਰਮੀ ਦੀ ਪੀਐਸਐਫ ਦੀ ਇਹ ਪੂਰੀ ਦ੍ਰਿੜਤਾ ਨਾਲ ਆਪਾਂ ਦਾ ਕੋਆਪਰੇਟਾ ਸਾਡਾ ਆਮ ਪਬਲਿਕ ਦਾ ਔਰ ਸਾਰੀ ਡਿਫੈਂਸ ਦਾ ਸਾਡਾ ਕੋਆਪਰੇਟਾ ਅਗਰ ਕੁਛ ਐਵੋ ਜਿਹਾ ਹੁੰਦਾ ਵਾਕਿਆ ਹੁੰਦਾ ਤਾਂ ਸਾਰਾ ਜਿਹੜਾ ਹਿੰਦੁਸਤਾਨ ਦਾ ਸਾਰਾ ਵਹਾਮਾ ਉਹ ਡਿਫੈਂਸ ਤੇ ਬਿਲਕੁਲ ਨਾਲ ਖੜਿਆ ਆਰਮੀ ਦੇ ਬਿਲਕੁਲ ਨਾਲ ਖੜਿਆ ਜੇ ਦੁਸ਼ਮਣ ਦੇਸ਼ ਨੇ ਕੋਈ ਐਵੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਅਸੀਂ ਜਾਣ ਦੇਣਾ ਜਾਣਦੇ ਆ ਪਰ ਅਜੇ ਤੱਕ ਬਿਲਕੁਲ ਜਿਹੜਾ ਡੇਰਾ ਬਾਬਾ ਨਾਨਕ ਚ ਐਸੀ ਕੋਈ ਨਹੀਂ ਵੇਖਣ ਨੂੰ ਮਿਲਿਆ ਯਾਸਰਕਰ ਦੇ ਕੀ ਪ੍ਰਬੰਧ ਨੇ ਪੰਜਾਬ ਸਰਕਾਰ ਦੇ ਮੇਨ ਪ੍ਰਬੰਧ ਹੈ ਕਿ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਆਪਾਂ ਪਿੱਛੇ ਜੇ ਅਗਰ ਕੋਈ ਜ਼ਰੂਰਤ ਪੈਂਦੀ ਆ ਤਾਂ ਇਹਨਾਂ ਲੋਕਾਂ ਦੇ ਰਹਿਣ ਵਾਸਤੇ ਕੈਂਪ ਜਿਹੜੇ ਪਿੱਛੇ ਬਣਾਉਂਦੇ ਨੇ ਕਿਹੜੀ ਜਗ੍ਹਾ ਬਣਾਇਆ ਬਿਲਕੁਲ ਜਿਹੜੇ ਸਕੂਲ ਨੇ ਜਿਵੇਂ ਸ਼ਾਹਪੁਰ ਜਾਜੰਦਾ ਸਕੂਲ ਕਹਿ ਲਓ ਤਰਵੰਡੀ ਰਾਮਦਾਸ ਸਕੂਲ ਕਹਿ ਲਓ ਉਹਨਾਂ ਦੇ ਵਿੱਚ ਆਪਾਂ ਕੈਂਪ ਬਣਾ ਲਿਆ ਕਿ ਜੇ ਇਹਨਾਂ ਲੋਕਾਂ ਨੂੰ ਜ਼ਰੂਰਤ ਪਈ ਇਹਨਾਂ ਨੂੰ ਲੋਕਾਂ ਨੂੰ ਪਿੰਡਾਂ ਚ ਇੱਥੋਂ ਚੱਕ ਕੇ ਆਪਾਂ ਉਹਨਾਂ ਕੈਂਪਾਂ ਦੇ ਵਿੱਚ ਰੱਖਣਾ ਨਾਲ ਜਿਹੜੇ ਸਾਡੇ ਹਸਪਤਾਲ ਨੇ ਉਹਨਾਂ ਵਿੱਚ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜੇ ਬੈਂਡ ਵਗੈਰਾ ਜਾਂ ਪੂਰਾ ਪ੍ਰਬੰਧ 24 ਘੰਟੇ 24 ਆਵਰ ਜਿਹੜਾ ਮੁਲਾਜ਼ਮ ਹੈ ਉਥੇ ਹਸਪਤਾਲਾਂ ਦੇ ਵਿੱਚ ਵੀ ਰਹੇਗਾ ਫਾਇਰ ਬਰਗੇਡ ਦੀਆਂ ਗੱਡੀਆਂ ਉਹ ਜਾਂ ਕੁਝ ਵੀ ਆ ਉਹ ਸਾਰਾ ਸਰਕਾਰ ਨੇ ਉਹਨਾਂ ਨੂੰ ਲੱਟ ਕਰਤਾ ਜਿਹੜੇ ਕੈਂਪਸ ਸਕੂਲਾਂ ਚ ਬਣਾਏ ਉਹਨਾਂ ਚ ਕੀ ਫੈਸਿਲਟੀਆਂ ਆ ਬਿਲਕੁਲ ਕੋਰਣਾ ਚ ਫੈਸਿਲਟੀਆਂ ਜਦੋਂ ਕੈਂਪਾਂ ਚ ਜਾਣ ਕੇ ਉਹਨਾਂ ਦੇ ਖਾਣ ਪੀਣ ਦਾ ਉਹਨਾਂ ਦੇ ਰਹਿਣ ਚਣ ਦਾ ਸਾਰਾ ਪ੍ਰਬੰਧ ਜਿਹੜਾ ਸਰਕਾਰ ਨੇ ਕਰਨਾ ਸਰਕਾਰ ਦੇ ਇੱਕ ਅਲਰਟ ਜਾਰੀ ਆ ਡਿਪਟੀ ਕਮਿਸ਼ਨਰ ਸਾਹਿਬ ਦੇ ਕੱਲ ਲੈਟਰ ਆਈ ਸੀ ਉਹ ਵੀ ਲਾਈਟਾਂ ਬਲੈਕਆਊਟਰ ਕੋ ਪੂਰਾ ਜਿਹੜੇ ਸੀਸੀਟੀਵੀ ਕੈਮਰੇ ਨੇ ਤੁਹਾਡੇ ਡੇਰਾ ਬਾਬਰ ਨਾਨਕ ਦੇ ਵਿੱਚ ਵੀ ਉਹ ਦੁਕਾਨਦਾਰਾਂ ਦੇ ਵੀ ਚੱਲਦੇ ਆ ਤੇ ਦੇਖੋ ਦੇਖੋ ਜੇ ਡੀਸੀ ਸਾਹਿਬ ਨੇ ਜਿਹੜਾ ਡੀਸੀ ਸਾਹਿਬ ਨੇ ਦੇਚ ਦਿੱਤਾ ਡੀਸੀ ਸਾਹਿਬ ਦੇ ਹਦਾਇਤਾਂ ਨੂੰ ਬਿਲਕੁਲ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਨੇ ਜਿਹੜੀਆਂ ਰਾਤ ਨੂੰ ਜਾਗਦੀਆਂ ਨੇ ਉਹ ਬਹੁਤ ਸਾਰੀਆਂ ਸੋਲਰ ਲਾਈਟਾਂ ਦਾ ਕਨੈਕਸ਼ਨ ਜਿਹੜੇ ਉਹ ਕੱਟ ਦਿੱਤੇ ਇਹਨੇ ਕੱਲ ਦੇ ਤਾਂ ਜਿਹੜੇ ਸੀਸੀਟੀ ਕੈਮਰੇ ਲੱਗੇ ਨੇ ਇਹਨਾਂ ਲੋਕਾਂ ਨੂੰ ਥੋੜਾ ਜਿਹਾ ਸਮਝ ਚਾਹੀਦੀ ਆ ਕਿ ਲੋਕਾਂ ਦੀ ਇਹ ਜਿਹੜੀ ਫੌਤ ਹੈ ਜਾਨ ਮਾਲ ਦੀ ਰਾਖੀ ਸਰਕਾਰ ਨੇ ਕਰਨੀ ਆ ਡਿਫੈਂਸ ਨੇ ਕਰਨੀ ਆ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਆ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਜਿਹੜੇ ਸੀਸੀਟੀ ਕੈਮਰੇ ਲੰਘ ਰਹੇ ਉਹਨਾਂ ਕੈਮਰੇ ਨੂੰ ਬੰਦ ਕਰ ਦੇਣਾ ਚਾਹੀਦਾ ਕੋਈ ਅਸੀ ਗੱਲ ਆ ਸਰ ਆਰਡਰ ਸੀਗੇ ਪਰ ਪੁਲਿਸ ਪਰ ਸ਼ਾਸਨ ਨਹੀਂ ਬੰਦ ਕਰਾ ਰਿਹਾ ਕਹਿੰਦੇ ਇਹ ਬੇਨਤੀ ਨਹੀਂ ਜਿਹੜੀ ਪੁਲਿਸ ਜਿਹੜੇ ਕੈਮਰੇ ਉਹ ਲੱਗੀ ਫਾਇਦਾ ਹੋਇਆ ਜੀ ਮੈਂ ਮੈਂ ਰਾਤ ਦੀ ਗੱਲ ਕਰਦਾ ਕਿ ਰਾਤੀ ਬਹੁਤ ਸਾਰੇ ਜਗ੍ਹਾ ਤੇ ਜਿਹੜੀਆਂ ਸੋਰਲ ਲਾਈਟਾਂ ਹਨ ਉਹਨਾਂ ਦੇ ਕਰੈਕਸ਼ਨ ਕੱਟ ਦਿੱਤੇ ਗਏ ਨੇ ਲੋਕਾਂ ਨੇ ਬਲੈਕਆਊਟ ਦਾ ਪੂਰਨ ਸਮਰਥਨ ਕੀਤਾ ਸਾਰੇ ਪਿੰਡਾਂ 'ਚ ਬਲੈਕਆਊਟ ਹੋਇਆ ਰਿਹਾ ਸ਼ਹਿਰਾਂ 'ਚ ਵੀ ਬਲੈਕਆਊਟ ਕੁਝ ਇੱਕ ਦੋ ਜਿਵੇਂ ਲੋਕਾਂ ਨੇ ਨਵਾਈਟਰ ਲਾਏ ਨੇ ਮੰਨ ਲਓ ਇਦੋਂ ਰਾਈਟ ਬਿਜਲੀ ਬੰਦ ਤਾਂ ਬੱਚੇ ਦਾ ਇਨਵਰਟਰਾਂ ਨਾਲ ਪੱਖੇ ਭੁੱਖੇ ਜ਼ਰੂਰ ਲੋਕਾਂ ਦੇ ਘਰਾਂ ਚ ਚੱਲਦੇ ਹੋਣਗੇ ਅਦਰਵੇ ਲੋਕਾਂ ਨੇ ਪੂਰਾ ਡਿਊਟੀ ਸਾਹਿਬ ਦੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਲੋਕਾਂ ਨੇ ਕੀਤੀ ਧੰਨਵਾਦ ਆਜਾ ਹੱਲੇ ਨਹੀਂ ਆ ਕਿਉਂਕਿ ਨਾਲੇ ਸਥਿਤੀ ਜਿਹੜੀ ਹੈ ਨਾ ਉਹ ਨਾਰਮਲ ਨਾ ਕੰਤੂ ਹੁੰਦੀ ਅੱਜ ਕਿਹਾ ਕਿ ਉਹਨਾਂ ਨੂੰ ਉਹੋ ਜਿਹੀ ਕੋਈ ਦਿੱਕਤ ਜਾ ਰਹੀਆਂ ਖਬਰਾਂ ਵਾਲੇ ਤਾਂ ਖਲੋਣ ਨਹੀਂ ਦੇਣਗੇ ਮੀਡੀਆ ਦੀ ਚੱਕੇ ਪੈਣ ਦੇ ਹੈ ਇਹ ਗੱਲ ਰਾਮਚੰਦ ਜੀ ਕੋਈ ਉਹ ਚਲਦਾ ਨਹੀਂ ਇੱਥੇ ਬਾਹਰ ਸਾਨੂੰ ਲੱਗਦਾ ਤਾਂ ਨਹੀਂ ਇਹ ਅਜੇ ਉਹ ਰਾਤੀ ਉੱਥੋਂ ਆਏ ਨੇ ਦੋ ਦਿਨ ਜਹਾਜ ਤੇ ਨਹੀਂ ਆਦੇ ਉੱਥੋਂ ਆਏ ਹਾਂ ਜੀ ਫਕਤਨ ਵਾਲੇ ਪੰਨਿਆ ਮੁੜ ਕੇ ਰਾਤੀ ਫਿਰ ਤੁਸੀਂ ਬਣੇ ਲੱਗੰਦੇ ਆ ਉਹ ਕੀ ਆਂਦਾ ਉਹ ਆਂਦਾ ਮਾਰਗ ਜੇ ਫਲਾਣੇ ਦਾ ਬੰਬ ਆ ਗਿਆ ਜੇ ਉੱਥੋਂ ਉਹਨੂੰ ਕਿ ਅਸੀਂ ਤਾਂ ਕੰਡੇ ਤੇ ਬੇਟਾ ਸਾਨੂੰ ਤਾਂ ਕੋਈ ਲੱਭਾ ਨਹੀਂ ਬੰਬ ਸਾਨੂੰ ਤਾਂ ਸਭ ਤੋਂ ਮਿਹਨਤ ਤੁਸੀਂ ਬੈਠੇ ਹੋ ਹਾਂਜੀ ਹਾਂਜੀ ਉਹ ਇੱਥੇ ਰਹਿਨੇ ਆ ਠੀਕ ਨਹੀਂ ਤੁਹਾਨੂੰ ਤੁਸੀਂ ਦੇਖੋ ਅੱਜ ਤੱਕ ਵੇਖਿਆ ਕੁਝ ਨਾ ਅਸੀਂ ਤਾਂ ਕੁਝ ਨਹੀਂ ਵੇਖਿਆ ਮੈਂ ਚਲੋ ਕੋਈ ਪਤਾ ਨਹੀਂ ਅਸੀਂ ਦੇ ਜਿਹੜਾ ਬਾਬਾ ਨਾਨਕ ਦੇ ਆਖਰੀ ਪਿੰਡ ਦਾ ਬਿਲਕੁਲ ਜੀ ਅੱਜ ਡੇਰਾ ਬਾਬਾ ਨਾਨਕ ਦੇ ਰਾਹ ਬਾਰਡਰ ਤੇ ਪਿੰਡ ਵਸਦਾ ਹੈ ਅੱਜ ਉੱਥੋਂ ਦੇ ਲੋਕਾਂ ਨੂੰ ਮਿਲ ਰਹੇ ਆਂ ਔਰ ਜਿਹੜੇ ਜਿਹੜੇ ਵੀ ਬਾਰਡਰ ਤੇ ਪਿੰਡ ਨੇ ਔਰ ਉਹਨਾਂ ਸਾਰੇ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਆ ਵੀ ਉਹਨਾਂ ਨੂੰ ਮੈਸੇਜ ਵੀ ਪ੍ਰਸ਼ਾਸਨ ਵੱਲੋਂ ਵੀ ਔਰ ਬਾਕੀ ਆਬਾਦ ਨੂੰ ਜਿਹੜਾ ਜੋ ਪ੍ਰਸ਼ਾਸਨ ਵੱਲੋਂ ਮੈਸੇਜ ਆ ਰਿਹਾ ਸਰਕਾਰ ਵੱਲੋਂ ਜੋ ਹਦਾਇਤਾਂ ਆਈਆਂ ਨੇ ਉਹਨਾਂ ਨੂੰ ਇਨ ਬਿਨ ਫੋਲੋ ਕਰੋ ਤਾਂ ਜੋ ਕਿ ਜਿਹੜਾ ਵੀ ਕਿਸੇ ਵੀ ਕੋਈ ਜਾਨੀਮਾਲ ਦਾ ਨੁਕਸਾਨ ਨਾ ਹੋ ਸਕੇ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਹੈ ਬਿਲਕੁਲ ਜੀ ਹੈਲਪਲਾਈਨ ਨੰਬਰ ਸਾਡਾ ਚੰਡੀਗੜ੍ਹ ਵੱਲੋਂ ਵੀ ਜਾਰੀ ਹੋਇਆ ਜੀ ਔਰ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਵੀ ਜਾਰੀ ਹੋਇਆ ਔਰ ਬਤੌਰ ਜਿਹੜੇ ਪੁਖਤਾ ਪ੍ਰਬੰਧ ਨੇ ਬਾਕੀ ਇਹ ਗੱਲ ਮੈਂ ਨਾਲ ਇਹ ਵੀ ਗੱਲ ਕਹਿ ਸਕਦਾ ਵੀ ਜਿਵੇਂ ਹੁਣ ਬਾਰਡਰ ਏਰੀਏ ਤੇ ਆਏ ਆ ਆ ਦੇਖ ਰਹੇ ਆ ਸਾਰਿਆਂ ਨੂੰ ਮਿਲ ਰਹੇ ਆ ਕਿਸੇ ਵੀ ਕਿਸਮ ਦਾ ਕੋਈ ਵੀ ਜਿਤਨਾ ਕਹਿ ਦਈਏ ਵੀ ਇਹਨਾਂ ਨੂੰ ਕੋਈ ਐਸਾ ਕੋਈ ਡਰ ਘਮ ਨਜ਼ਰ ਵੀ ਨਹੀਂ ਆ ਰਿਹਾ ਔਰ ਇਹੋ ਜਿਹੀ ਕੋਈ ਹਰਕਤ ਵੀ ਨਹੀਂ ਨਜ਼ਰ ਆ ਰਹੀ ਔਰ ਸੇਫ ਜਿਹੜਾ ਏਰੀਆ ਹਾਲਤ ਕਿਹਾ ਬਲੈਕਆਊਟ ਦਾ ਪਾਲਨ ਜਿਹੜਾ ਹਾਂ ਦੇਖੋ ਜੀ ਜੋ ਬਲੈਕਆਊਟ ਦਾ ਪਾਲਨ ਹੈ ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਵਾ ਅਣਗਹਿਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਉਹ ਅਣਗਹਿਲੀ ਜਿਹੜੀ ਆ ਉਹ ਕਿਸੇ ਹੋਰ ਲਈ ਨਹੀਂ ਕਰ ਰਹੇ ਉਹ ਆਪਣੇ ਲਈ ਕਰ ਰਹੇ ਨੇ ਸੋ ਮੈਂ ਇਹੋ ਗੱਲ ਕਹੂੰਗਾ ਲੋਕਾਂ ਨੂੰ ਇਸ ਜਿਹੜਾ ਮਾਹੌਲ ਜੋ ਬਣਿਆ ਇਹਦੇ ਵਿੱਚ ਸਾਰਿਆਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਬਣਦੀ ਹੈ ਸਾਥ ਦੇਣ ਦੀ ਔਰ ਜਿਤਨਾ ਮੈਂ ਦੱਸਿਆ ਤੁਹਾਨੂੰ ਵੀ ਜਿਤਨਾ ਵੀ ਸਾਡੇ ਫੌਜੀ ਜਵਾਨ ਵੀ ਇੱਥੇ ਨੇ ਤੱਤ ਪਰ ਸਾਡੇ ਜਿਹੜੇ ਕਿਸਾਨ ਵੀਰ ਨੇ ਸਾਡੇ ਜਿਹੜੇ ਨੌਜਵਾਨ ਵੀਰ ਨੇ ਚਾਹੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਫੈਸਿਲਿਟੀ ਦੀ ਲੋੜ ਆ 24 ਘੰਟੇ ਇਹਨਾਂ ਦੀ ਹਾਜ਼ਰ ਹੁੰਦੀ ਆਪਣੇ ਬਾਰਡਰ ਏਰੀਆ 'ਚ ਕੋਈ ਰਾਤ ਤੱਕ ਲੱਗਾ ਕੋਈ ਐਕਟੀਵਿਟੀ ਇਦਾਂ ਦੀ ਜਮਾ ਦੇਖੋ ਜੀ ਹਾਲ ਦੀ ਘੜੀ ਤੇ ਜਿਤਨਾ ਜੋ ਮੈਂ ਦੇਖ ਰਿਹਾ ਆ ਆਪਾਂ ਹੁਣ ਅੱਜ ਬਾਰਡਰ 'ਤੇ ਆ ਤੇ ਸਾਨੂੰ ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਬਿਲਕੁਲ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ ਠੀਕ ਹੈ ਬਾਕੀ ਸੇਫ ਆ ਧੰਨਵਾਦ ਇਹ ਇਹ ਪੱਤੀ ਗੱਲ ਬਿਲੋਂਗ ਆ ਉਹ ਕਰਾ ਲਓ ਜਿਹੜਾ ਉਹ ਕਹਤਾ ਕਿ ਜੀ